ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਊਚਾ ਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵਤੇ ਸੁਨਤੇ ਗਾਵਤੇ ਉਧਰੇ ਸੁਨਤੇ ਉਧਰੇ, ਬਿਨਸੇ ਪਾਪ ਕਨੇਰੇ। ਪਸ਼ੂ ਪਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਨਾਨਕ ਦਾਸ ਤੇਰੀ ਸ਼ਰਣਾਈ, ਸਦਾ ਸਦਾ ਬਲਿਹਾਰੇ। ਤੂੰ ਚਉ ਸੱਜਣ ਮਹਿੰਡਿਆ, ਦੇਈ ਸਿਸ ਉਤਾਰ। ਨੈਣ ਮਹਿੰਜੇ ਤਰਸ ਦੇ, ਕਦ ਪੱਸੀ ਦੀਦਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਤੀਜਾ। ਗੁਰ ਬਿਨ ਗਿਆਨ ਨ ਹੋਵਈ, ਨਾ ਸੁਖ ਵਸੈ ਮਨ ਆਈ। ਨਾਨਕ ਨਾਮ ਬਿਹੂਣੇ ਮਨ ਮੁਖੀ, ਜਸਨ ਜਨਮ ਗਵਾਈ। ਗੁਰ ਬਿਨ ਗਿਆਨ ਨ ਹੋਵਈ, ਨਾ ਸੁਖ ਵਸੈ ਮਨ ਆਈ। ਨਾਨਕ ਨਾਮ ਵਿਹੂਣੇ ਮਨ ਮੁਖੀ, ਜਸਨ ਜਨਮ ਗਵਾਈ। ਮਹਲਾ ਤੀਜਾ। ਸਿੱਧ ਸਾਧਕ ਨਾਵੈ ਨੋ ਸਭ ਖੋਜ ਦੇ, ਥੱਕ ਰਹੇ ਲਿਵ ਲਾਈ।
ਬਿਨ ਸਤਿਗੁਰ ਕਿਨੈ ਨ ਪਾਇਓ, ਗੁਰਮੁਖ ਮਿਲੈ ਮਿਲਾਈ। ਬਿਨ ਨਾਵੈ ਪਹਿਨਣ ਖਾਣ ਸਭ ਬਾਦ ਹੈ, ਧਿਗ ਸਿੱਧੀ ਧਿਗ ਕਰਮਾਤ। ਸਾ ਸਿੱਧ ਸਾ ਕਰਾਮਾਤ ਹੈ, ਅਚਿੰਤ ਕਰੇ ਜਿਸ ਦਾਤ। ਨਾਨਕ ਗੁਰਮੁਖ ਹਰ ਨਾਮ ਮਨ ਵਸੈ, ਏਹਾ ਸਿੱਧ ਏਹਾ ਕਰਮਾਤ। ਪੌੜੀ। ਹਮ ਢਾਢੀ ਹਰ ਪ੍ਰਭ ਖਸਮ ਕੇ, ਨਿਤ ਗਾਵੈ ਹਰ ਗੁਣ ਛੰਤਾ। ਹਰ ਕੀਰਤਨ ਕਰਹਿ ਹਰ ਜਸ ਸੁਣਹਿ, ਤਿਸ ਕਬਲਾ ਕੰਤਾ। ਹਰ ਦਾਤਾ ਸਭ ਜਗਤ ਭਿਖਾਰੀਆ, ਮੰਗਤ ਜਨ ਜੰਤਾ। ਹਰ ਦੇਵ ਦਾਨ ਦਿਆਲ ਹੋਏ, ਵਿੱਚ ਪਾਥਰ ਕ੍ਰਿਮ ਜੰਤਾ। ਜਨ ਨਾਨਕ ਨਾਮ ਧਿਆਇਆ, ਗੁਰਮੁਖ ਧਨਵੰਤਾ। ਜਨ ਨਾਨਕ ਨਾਮ ਧਿਆਇਆ, ਗੁਰਮੁਖ ਧਨਵੰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 650 ਅੰਗ ਦੇ ਉੱਤੇ ਸੁਭਾਇਮਾਨ ਸ਼ਲੋਕ ਮਹੱਲਾ ਤੀਜਾ। ਸ਼ਲੋਕਾਂ ਦੇ ਵਿੱਚ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਅੱਜ ਕੀ ਸਮਝਾ ਰਹੇ ਹੈ ਗੁਰੂ ਅਰਜਨ ਅਮਰਦਾਸ ਮਹਾਰਾਜ ਤੀਸਰੇ ਪਾਤਸ਼ਾਹ?
ਸਾਨੂੰ ਸਮਝਾਉਣਾ ਚਾਹੁੰਦੇ ਆ, ਗੁਰ ਬਿਨ ਗਿਆਨ ਨਾ ਹੋਵਈ ਨਾ ਸੁਖ ਵਸੈ ਮਨ ਆਏ। ਕਹਿੰਦੇ ਗੁਰੂ ਤੋਂ ਬਿਨਾਂ ਬੰਦੇ ਨੂੰ ਗਿਆਨ ਨਹੀਂ ਹੁੰਦਾ ਤੇ ਨਾ ਮਨ ਦੇ ਵਿੱਚ ਸੁੱਖ ਵਸਦਾ। ਜੇ ਗੁਰੂ ਦਾ ਗਿਆਨ ਨਹੀਂ ਹੈ ਤਾਂ ਬੰਦੇ ਦੀ ਜ਼ਿੰਦਗੀ 'ਚ ਸੁੱਖ ਵੀ ਨਹੀਂ ਹੈ। ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕਹਿੰਦੇ, ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਕਹਿੰਦੇ ਜਿਵੇਂ ਘੜਾ ਉਹ ਪਾਣੀ ਤੋਂ ਬਿਨਾਂ ਬਣਦਾ ਨਹੀਂ, ਕਿਉਂਕਿ ਮਿੱਟੀ ਨੂੰ ਪਹਿਲਾਂ ਪਾਣੀ ਦੇ ਨਾਲ ਗੁੰਨਣਾ ਪੈਣਾ, ਤੇ ਜਦੋਂ ਉਹ ਘੜਾ ਤਿਆਰ ਹੋ ਜਾਂਦਾ ਫਿਰ ਪਾਣੀ ਜਿਹੜਾ ਪਾਣੀ ਘੜੇ ਤੋਂ ਬਿਨਾਂ ਖੜਦਾ ਨਹੀਂ। ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਕੁੰਭ ਕਹਿੰਦੇ ਘੜੇ ਨੂੰ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਕਹਿੰਦੇ ਜਿਹੜਾ ਗਿਆਨ ਹੈ ਨਾ, ਇਹ ਮਨ ਨੂੰ ਬੰਨ੍ਹ ਕੇ ਰੱਖਦਾ। ਤੇ ਜੇ ਗੁਰੂ ਨਹੀਂ ਹੈ ਸਾਡੀ ਜ਼ਿੰਦਗੀ 'ਚ ਤਾਂ ਮਨ ਵੀ ਫਿਰ ਗਲਤ ਰਸਤਿਆਂ ਤੇ ਚੱਲ ਪੈਂਦਾ। ਤੇ ਜੇ ਸਾਡੀ ਜ਼ਿੰਦਗੀ ਦੇ ਵਿੱਚ ਗੁਰੂ ਆ ਗਿਆ ਤਾਂ ਸਾਡਾ ਮਨ ਵੀ ਬੰਨਿਆ ਜਾਣਾ ਤੇ ਰਸਤਾ ਵੀ ਉਹਨੂੰ ਚੰਗਾ ਮਿਲ ਜਾਣਾ। ਗੁਰ ਬਿਨ ਗਿਆਨ ਨਾ ਹੋਵਈ ਨਾ ਸੁਖ ਵਸੈ ਮਨ ਆਏ। ਕਹਿੰਦੇ ਮਨ ਵੀ ਬੰਦੇ ਦਾ ਦੁਖੀ ਰਹਿੰਦਾ ਜੇ ਗੁਰੂ ਨਹੀਂ ਸਾਡੀ ਜ਼ਿੰਦਗੀ ਦੇ ਵਿੱਚ। ਸੁੱਖ ਨਹੀਂ ਹੈ ਫਿਰ, ਜਿੱਦੇ ਸੁੱਖ ਆ ਜਾਂਦਾ ਉਹਦੇ ਫਿਰ ਮਨ ਵੀ ਇੱਕ ਥਾਂ ਤੇ ਟਿਕ ਜਾਂਦਾ, ਮਨ ਦੇ ਵਿੱਚ ਵੀ ਸੁੱਖ ਆ ਜਾਂਦਾ। ਨਾਨਕ ਨਾਮ ਵਿਹੂਣੇ ਮਨਮੁਖੀ ਜਾਸਨ ਜਨਮ ਗਵਾਏ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਮਰਦਾਸ ਮਹਾਰਾਜ ਤੀਸਰੇ ਪਾਤਸ਼ਾਹ ਕਹਿੰਦੇ ਐ ਕਿ ਜਿਹੜੇ ਪਰਮਾਤਮਾ ਦੇ ਨਾਮ ਤੋਂ ਖੁੰਝੇ ਹੋਏ ਨੇ, ਬਿਹੂਣੇ ਨੇ, ਖਾਲੀ ਨੇ, ਉਹ ਬੰਦਿਆਂ ਨੂੰ ਕਹਿੰਦੇ ਮਨਮੁਖ ਕਿਹਾ ਜਾਂਦਾ, ਕਿਉਂਕਿ ਉਹ ਆਪਣੇ ਮਨ ਦੇ ਪਿੱਛੇ ਪਿੱਛੇ ਤੁਰਦੇ ਆ। ਜਿਹੜਾ ਗੁਰੂ ਦੇ ਪਿੱਛੇ ਪਿੱਛੇ ਤੁਰਦਾ ਉਹਨੂੰ ਗੁਰਮੁਖ ਕਿਹਾ ਜਾਂਦਾ, ਉਹਨੂੰ ਗੁਰੂ ਦੇ ਪਿੱਛੇ ਪਿੱਛੇ ਤੁਰਨ ਵਾਲਾ ਕਿਹਾ ਜਾਂਦਾ। ਜੇ ਅਸੀਂ ਮਨਮੁਖੀ ਲੋਕ ਆ ਜਿਹੜੇ ਆਪਣੇ ਗੁਰੂ ਦੇ ਪਿੱਛੇ ਨਹੀਂ ਤੁਰਦੇ। ਨਾਨਕ ਨਾਮ ਵਿਹੂਣੇ ਮਨਮੁਖੀ ਜਾਸਨ ਜਨਮ ਗਵਾਏ। ਕਹਿੰਦੇ ਉਹਨਾਂ ਨੇ ਤੇ ਆਪਣਾ ਜਨਮ ਹੀ ਗਵਾ ਲਿਆ ਜਦੋਂ ਅਸੀਂ ਗੁਰੂ ਦੇ ਪਿੱਛੇ ਨਹੀਂ ਤੁਰੇ। ਸਾਡੇ ਨਾਲੋਂ ਤੇ ਕੀੜੀਆਂ ਚੰਗੀਆਂ ਨੇ। ਭਾਈ ਗੁਰਦਾਸ ਸਾਹਿਬ ਕਹਿੰਦੇ ਐ ਕਿ ਕੀੜੀਆਂ ਨੂੰ ਤੁਸੀਂ ਵੇਖਿਓ ਇੱਕ ਲਾਈਨ 'ਚ ਤੁਰਦੀਆਂ ਨੇ, ਉਹ ਇੱਕ ਦੂਜੇ ਦੇ ਮੂਹਰੇ ਨਹੀਂ ਹੋਣਾ ਚਾਹੁੰਦੀਆਂ, ਉਹ ਇੱਕ ਬਿਲਕੁਲ ਲਾਈਨ 'ਚ ਤੁਰਦੀਆਂ ਨੇ। ਭਾਈ ਗੁਰਦਾਸ ਜੀ ਨੇ ਆਖਿਆ, ਜੈਸੇ ਏਕ ਚੀਟੀ ਪਾਛੈ ਕੋਟ ਚੀਟੀ ਚਲੀ ਜਾਤ।
ਇੱਕ ਟੱਗ ਪੱਗ ਡੱਗ ਮੱਗ ਸਾਵਧਾਨ ਹੈ। ਕਹਿੰਦੇ ਜਦੋਂ ਇੱਕ ਕੀੜੀ ਚੱਲਦੀ ਹੈ, ਕਰੋੜਾਂ ਕੀੜੀਆਂ ਉਹਦੇ ਮਗਰ ਮਗਰ ਚੱਲਦੀਆਂ ਨੇ, ਤੇ ਉਹਨਾਂ ਕਹਿੰਦੇ ਸਾਡੇ ਨਾਲੋਂ ਤੇ ਉਹ ਚੰਗੀਆਂ ਨੇ ਕੀੜੀਆਂ, ਉਹ ਇੱਕ ਦੇ ਪਿੱਛੇ ਤੇ ਤੁਰੀਆਂ, ਅਸੀਂ ਆਪਣੇ ਗੁਰੂ ਦੇ ਪਿੱਛੇ, ਆਪਣੇ ਆਗੂ ਦੇ ਪਿੱਛੇ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿੱਛੇ ਵੀ ਨਹੀਂ ਤੁਰੇ। ਨਾਨਕ ਨਾਮ ਵਿਹੂਣੇ ਮਨ ਮੁਖੇ ਜਾਸਨ ਜਨਮ ਗਵਾਏ। ਕਹਿੰਦੇ ਆਪਣਾ ਜਨਮ ਬੇਅਰਥ ਗਵਾ ਕੇ ਇੱਥੋਂ ਜਾ ਰਹੇ ਆ ਲੋਕ। ਕਹਿੰਦੇ ਜੇ ਪ੍ਰਮਾਤਮਾ ਦਾ ਨਾਮ ਜਪਿਆ ਹੁੰਦਾ ਤਾਂ ਗੁਰਮੁਖ ਕਹਿ ਕੇ ਸੰਬੋਧਨ ਕੀਤਾ ਜਾਣਾ ਉਹਨਾਂ ਨੂੰ। ਮਹੱਲਾ ਤੀਜਾ, ਅੱਗੇ ਫੇਰ ਮਹੱਲਾ ਤੀਜਾ, ਭਾਵ ਕਿ ਗੁਰੂ ਅਮਰਦਾਸ ਮਹਾਰਾਜ ਜੀ ਦੀ ਹੀ ਬਾਣੀ ਹੈ। ਤੇ ਕਹਿ ਰਹੇ ਸਿੱਧ ਸਾਧਕ ਨਾਵੈ ਨੌ ਸਭ ਖੋਜਦੇ ਥੱਕ ਰਹੇ ਲਿਵ ਲਾਏ। ਕਹਿੰਦੇ ਜਿਹੜੇ ਸਿੱਧ ਹੁੰਦੇ ਆ, ਭਾਵ ਕਿ ਸਾਧਨਾ ਕਰਨ ਵਾਲੇ ਸਾਧਕ ਜਿਹੜੇ ਪੁੱਗੇ ਹੋਏ ਸਾਧੂ ਹੁੰਦੇ ਆ, ਕਹਿੰਦੇ ਅਸੀਂ ਕਹੀ ਜਾਂਦੇ ਆ ਕਿ ਪੁੱਗੇ ਹੋਏ ਆ, ਕਹਿੰਦੇ ਉਹ ਸਾਰੇ ਸਿੱਧ ਸਾਧਕ ਨਾਵੈ ਨੌ ਸਭ ਖੋਜਦੇ, ਕਹਿੰਦੇ ਉਹ ਵੀ ਪ੍ਰਮਾਤਮਾ ਦਾ ਨਾਮ ਹੀ ਖੋਜਦੇ ਆ। ਜਿਵੇਂ ਗੁਰੂ ਸਾਹਿਬ ਗੁਰਬਾਣੀ 'ਚ ਕਹਿੰਦੇ ਆ ਨਾ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਇਹ ਵੀ ਬਚਨ ਜਿਹੜੇ ਹੈ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਦੇ ਹੈ ਕਿ ਅੰਮ੍ਰਿਤ ਨੂੰ ਖੋਜਣ ਵਾਸਤੇ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸਿੱਧ ਵੀ ਸਾਧਕ ਵੀ ਸੂਰਮੇ ਵੀ ਸਾਰੇ ਉਸ ਪਰਮਾਤਮਾ ਦੇ ਨਾਮ ਨੂੰ ਖੋਜ ਰਹੇ ਨੇ। ਥੱਕ ਰਹੇ ਲਿਵ ਲਾਏ, ਕਹਿੰਦੇ ਉਹਨਾਂ ਨੇ ਸਮਾਧੀਆਂ ਲਾ ਲਾ ਕੇ ਵੀ ਜ਼ੋਰ ਲਾ ਲਿਆ, ਪਰ ਪਰਮਾਤਮਾ ਦੇ ਨਾਮ 'ਚ ਅਭੇਦ ਨਹੀਂ ਹੋ ਸਕੇ, ਕਿਉਂਕਿ ਉਹ ਇਸ ਕਰਕੇ ਕਿ ਮੇਰੀ ਵੱਡੀ ਸਮਾਧੀ ਹੈ, ਮੈਂ ਤੇ ਯੋਗ ਸਾਧਨਾ 'ਚ ਪੁੱਗਿਆ ਹੋਇਆ, ਹੰਕਾਰ ਆ ਗਿਆ ਅੰਦਰ। ਕਹਿੰਦੇ ਉਹ ਵੀ ਥੱਕ ਰਹੇ ਲਿਵ ਲਾਏ, ਕਹਿੰਦੇ ਬਥੇਰੀ ਲਿਵ ਜੁੜੀ, ਬਥੇਰੀ ਲਿਵ ਪਰਮਾਤਮਾ ਨਾਲ ਜੋੜਨ ਦੀ ਕੋਸ਼ਿਸ਼ ਕੀਤੀ, ਪਰ ਪਰਮਾਤਮਾ ਦੇ ਵਿੱਚ ਅਭੇਦ ਨਹੀਂ ਹੋ ਸਕੇ। ਬਿਨ ਸਤਿਗੁਰ ਕਿਨੇ ਨਾ ਪਾਇਓ, ਗੁਰਮੁਖ ਮਿਲੈ ਮਿਲਾਏ। ਕਹਿੰਦੇ ਸਤਿਗੁਰੂ ਤੋਂ ਬਿਨਾਂ, ਗੁਰੂ ਤੋਂ ਬਿਨਾਂ ਉਹ ਪਰਮਾਤਮਾ ਮਿਲਦਾ ਨਹੀਂ ਹੈ। ਜੇ ਜਿਹੜੇ ਸਿੱਧ ਨੇ ਉਹਨਾਂ ਨੇ ਕਹਿੰਦੇ ਪਰਮਾਤਮਾ ਨੂੰ ਗੁਰੂ ਨਹੀਂ ਧਾਰਨ ਕੀਤਾ, ਉਹ ਇਸੇ ਤਰ੍ਹਾਂ ਸਿੱਧੀਆਂ ਹਾਸਲ ਕਰਨ ਵਾਸਤੇ ਜੰਗਲਾਂ ਦੇ ਵਿੱਚ ਤੁਰੇ ਰਹੇ। ਤੇ ਇੱਥੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਬਿਨ ਸਤਿਗੁਰ ਕਿਨੇ ਨਾ ਪਾਇਓ, ਸਤਿਗੁਰੂ ਤੋਂ ਬਿਨਾਂ ਪਰਮਾਤਮਾ ਨੂੰ ਪਾ ਨਹੀਂ ਸਕਦਾ। ਜਿੱਦੇ ਪਾ ਲਿਆ ਪਰਮਾਤਮਾ ਨੂੰ, ਗੁਰਮੁਖ ਮਿਲੇ ਮਿਲਾਏ। ਜਿਹੜੇ ਗੁਰਮੁਖ ਹੁੰਦੇ ਆ ਉਹੀ ਪਰਮਾਤਮਾ ਦੇ ਨਾਲ ਫਿਰ ਮਿਲਾਉਂਦੇ ਆ। ਪਹਿਲਾਂ ਸਤਿਗੁਰੂ ਦੇ ਨਾਲ ਜੁੜਨਾ ਪੈਣਾ, ਆਪਣੇ ਆਪ ਨੂੰ ਗੁਰੂ ਦੇ ਹਵਾਲੇ ਕਰਨਾ ਪੈਣਾ।
ਬਿਨ ਨਾਵੈ ਪਹਿਨਣ ਖਾਣ ਸਭ ਬਾਦ ਹੈ, ਧਿਗ ਸਿੱਧੀ ਧਿਗ ਕਰਮਾਤ। ਇੱਥੇ ਹੁਣ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਐ ਕਿ ਪਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਜਿਹੜਾ ਕੁਝ ਅਸੀਂ ਖਾਂਦੇ ਆ, ਜਿਹੜਾ ਕੁਝ ਅਸੀਂ ਪਹਿਨਦੇ ਆ, ਸਾਰਾ ਹੀ ਕਹਿੰਦੇ ਬੇਅਰਥ ਹੈ, ਸਾਰੇ ਧ੍ਰਿਗ ਹੈ। ਕਹਿੰਦੇ ਜੇ ਪਰਮਾਤਮਾ ਦਾ ਨਾਮ ਹੀ ਨਹੀਂ ਜਪਿਆ ਤਾਂ ਕੋਟ ਪੈਂਟ ਨੂੰ ਕੀ ਕਰਾਂਗੇ? ਕਹਿੰਦੇ ਜੇ ਪਰਮਾਤਮਾ ਦਾ ਨਾਮ ਹੀ ਨਹੀਂ ਜਪਿਆ ਤਾਂ ਵੱਡੇ ਵੱਡੇ ਰੈਸਟੋਰੈਂਟਾਂ 'ਚ ਜਾ ਕੇ ਬੰਦਾ ਕਹਿੰਦਾ ਮੈਂ ਖਾਣਾ ਖਾ ਕੇ ਆਇਆ, ਕਹਿੰਦੇ ਕੀ ਫਾਇਦਾ? ਕਹਿੰਦੇ ਬਿਨ ਨਾਵੈ ਪਹਿਨਣ ਖਾਣ ਸਭ ਬਾਦ ਹੈ, ਧਿਗ ਸਿੱਧੀ ਧਿਗ ਕਰਾਮਾਤ। ਕਹਿੰਦੇ ਬੰਦਾ ਕਹਿੰਦਾ ਮੈਂ ਸਿੱਧੀਆਂ ਹਾਸਲ ਕਰ ਲਈਆਂ, ਮੇਰੇ ਕੋਲੇ ਕਰਾਮਾਤਾਂ ਆ ਗਈਆਂ। ਕਹਿੰਦੇ ਇਹਨਾਂ ਦਾ ਕੀ ਕਰੇਗਾ ਜੇ ਪਰਮਾਤਮਾ ਤਾਂ ਤੇਰੇ ਗੁਰੂ ਤੇ ਤੇਰੇ ਹਿਰਦੇ 'ਚ ਵਸਿਆ ਹੀ ਨਹੀਂ। ਕਹਿੰਦੇ ਉਹ ਸਿੱਧੀਆਂ, ਉਹ ਕਰਾਮਾਤਾਂ, ਉਹ ਬੇਕਾਰ ਨੇ ਕਹਿੰਦੇ ਤੇਰੀਆਂ। ਸਾ ਸਿੱਧ ਸਾ ਕਰਾਮਾਤ ਹੈ, ਅਚਿੰਤ ਕਰੇ ਜਿਸ ਦਾਤ। ਕਹਿੰਦੇ ਅਸਲ ਦੇ ਵਿੱਚ ਉਹ ਕਰਾਮਾਤ ਹੈ, ਆ ਸਿੱਧੀਆਂ ਨਹੀਂ। ਜੇ ਪਰਮਾਤਮਾ ਮਿਲ ਗਿਆ ਨਾ ਸਾਨੂੰ, ਕਹਿੰਦੇ ਸਭ ਤੋਂ ਵੱਡੀ ਕਰਾਮਾਤ ਉਹ ਹੈ ਕਿ ਮੈਨੂੰ ਪਰਮਾਤਮਾ ਮਿਲ ਗਿਆ। ਸਭ ਤੋਂ ਵੱਡੀ ਕਰਾਮਾਤ ਕਿ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜ ਰਹੇ ਹਾਂ। ਨਾਨਕ ਗੁਰਮੁਖ ਹਰ ਨਾਮ ਵਸੈ, ਏਹਾ ਸਿੱਧ ਏਹਾ ਕਰਾਮਾਤ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਨਾਨਕ ਗੁਰਮੁਖ ਹਰ ਨਾਮ ਵਸੈ, ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਵਸ ਜਾਂਦਾ ਨਾ, ਕਹਿੰਦੇ ਏਹਾ ਸਿੱਧ, ਇਹੀ ਸਿੱਧੀਆਂ ਨੇ, ਏਹਾ ਕਰਾਮਾਤ, ਕਹਿੰਦੇ ਇਹੀ ਸਭ ਤੋਂ ਵੱਡੀ ਕਰਾਮਾਤ ਹੈ, ਇਹੀ ਰਿੱਧੀਆਂ ਸਿੱਧੀਆਂ ਨੇ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਕਿੰਨਾਂ ਦੇ? ਜੋ ਹਰ ਹਿਰਦੈ ਸਦਾ ਵਸਾਏ। ਕਹਿੰਦੇ ਉਹਨਾਂ ਦੇ ਤੇ ਪਿੱਛੇ ਪਿੱਛੇ ਫਿਰਦੀਆਂ ਨੇ। ਬੰਦਾ ਕਹਿੰਦਾ ਮੈਨੂੰ ਸਿੱਧੀਆਂ ਮਿਲ ਗਈਆਂ, ਮੈਂ ਵੱਡਾ ਬਣ ਗਿਆ, ਪਰ ਕਹਿੰਦੇ ਜਿਹੜਾ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦਾ ਉਹਦੇ ਪਿੱਛੇ ਪਿੱਛੇ ਫਿਰਦੀਆਂ ਨੇ ਜੀ ਰਿੱਧੀਆਂ ਸਿੱਧੀਆਂ। ਕਹਿੰਦੇ ਪੌੜੀ, ਹਮ ਢਾਡੀ ਹਰ ਪ੍ਰਭ ਖਸਮ ਕੇ, ਨਿਤ ਗਾਵੈ ਹਰ ਗੁਣ ਛੰਤਾ। ਅਸੀਂ ਪਰਮਾਤਮਾ ਦੇ ਦਰ ਦੇ ਗੋਲੇ ਆ, ਅਸੀਂ ਉਹਦੇ ਦਰ ਦੇ ਮੰਗਤੇ ਆ। ਹਮ ਢਾਡੀ ਹਰ ਪ੍ਰਭ ਖਸਮ ਕੇ, ਅਸੀਂ ਉਹਦੇ ਦਰ ਦੇ ਗਵਈਏ ਆ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ ਅਸੀਂ ਉਸ ਦਰ ਦੇ ਗਵਈਏ ਆ। ਹਮ ਢਾਡੀ ਹਰ ਪ੍ਰਭ ਖਸਮ ਕੇ, ਖਸਮ ਕਹਿੰਦੇ ਆ ਪਰਮਾਤਮਾ ਨੂੰ, ਨਿਤ ਗਾਵੈ ਹਰ ਗੁਣ ਛੰਤਾ, ਅਸੀਂ ਉਸ ਪਰਮਾਤਮਾ ਦੇ ਗੁਣ ਰੋਜ਼ ਗਾਉਂਦੇ ਆ। ਕਹਿੰਦੇ ਉਹਦੇ ਪਰਮਾਤਮਾ ਦੇ ਗੁਣ ਇੱਕ ਨਹੀਂ ਹਜ਼ਾਰਾਂ ਗੁਣ ਗਾਈਂਦੇ ਆ। ਕਹਿੰਦੇ ਹਰ ਕੀਰਤਨ ਕਰਹਿ ਹਰ ਜਸ ਸੁਣੈ ਤਿਸ ਕਬਲਾ ਕੰਤਾ। ਹੁਣ ਇੱਥੇ ਗੁਰੂ ਸਾਹਿਬ ਕਹਿੰਦੇ ਆ ਕਿ ਕੀਰਤਨ ਕਰੀਂਦਾ ਤੇ ਹਰ ਜਸ ਸੁਣੀਂਦਾ। ਜਿਵੇਂ ਸੰਗਤਾਂ ਆਉਂਦੀਆਂ ਨੇ, ਆਪਾਂ ਸਾਰੇ ਰਲ ਮਿਲ ਕੇ ਉਸ ਪਰਮਾਤਮਾ ਦਾ ਜਸ ਕਰਦੇ ਆ ਤੇ ਜਸ ਸੁਣਦੇ ਆ ਬਸ। ਹਰ ਕੀਰਤਨ ਕਰਹਿ ਹਰ ਜਸ ਸੁਣੈ ਤਿਸ ਕਬਲਾ ਕੰਤਾ। ਕਬਲਾ ਕੰਤਾ ਪਰਮਾਤਮਾ ਨੂੰ ਕਹਿੰਦੇ, ਕੰਤ ਪਤੀ ਨੂੰ ਕਹਿੰਦੇ ਆ। ਕਬਲਾ ਕੰਤਾ ਕਿ ਸਾਡਾ ਸਾਰਿਆਂ ਦਾ ਪਰਮਾਤਮਾ ਪਤੀ ਹੈ। ਅਸੀਂ ਜੀਵ ਰੂਪ ਇਸਤਰੀਆਂ ਸਾਰੇ। ਹਰ ਦਾਤਾ ਸਭ ਜਗਤ ਭਿਖਾਰੀ ਆ, ਮੰਗਤ ਜਨ ਜੰਤਾ। ਉਹ ਪਰਮਾਤਮਾ ਜਿਹੜਾ ਉਹ ਸਭ ਤੋਂ ਵੱਡਾ ਦਾਤਾ ਹੈ। ਹਰ ਦਾ ਪਰਮਾਤਮਾ ਕਿ ਪਰਮਾਤਮਾ ਜਿਹੜਾ ਉਹ ਸਾਰਿਆਂ ਤੋਂ ਵੱਡਾ ਦਾਤਾ ਹੈ। ਅਸੀਂ ਸਾਰੇ ਜਿਹੜੇ ਲੋਕ ਆ, ਅਸੀਂ ਸਾਰੇ ਉਸ ਪਰਮਾਤਮਾ ਦੇ ਦਰ ਦੇ ਭਿਖਾਰੀ ਆ। ਅਸੀਂ ਸਾਰੇ ਉਸ ਦਰ ਦੇ ਮੰਗਤੇ ਆ, ਪਰਮਾਤਮਾ ਦੇ ਦਰ ਦੇ ਮੰਗਤੇ ਆ। ਜਿਸ ਦਿਨ ਪਰਮਾਤਮਾ ਖੁਸ਼ ਹੋ ਜਾਂਦਾ, ਉਦੋਂ ਸਾਡੀ ਝੋਲੀ ਭਰ ਦਿੰਦਾ। ਝੋਲੀ ਕਿਵੇਂ ਭਰਦਾ? ਹਰ ਦੇਵੋ ਦਾਨ ਦਇਆਲ ਹੋਏ ਵਿੱਚ ਪਾਥਰ ਕਿਰਮ ਜੰਤਾ। ਕਹਿੰਦੇ ਇਸ ਤਰ੍ਹਾਂ ਦਿਆਲ ਹੁੰਦਾ ਪਰਮਾਤਮਾ, ਜਿਵੇਂ ਇੱਕ ਪੱਥਰ ਦੇ ਵਿੱਚ ਇੱਕ ਕੀੜੇ ਨੂੰ ਵੀ ਉੱਥੇ ਭੋਜਨ ਦੀ ਪਹੁੰਚਾਉਣ ਦੀ ਸਮਰੱਥਾ ਪਰਮਾਤਮਾ ਰੱਖਦਾ ਹੈ। ਕਹਿੰਦੇ ਜਦੋਂ ਸਾਡੇ ਤੇ ਦਇਆਲ ਹੋ ਗਿਆ ਨਾ, ਅਸੀਂ ਰੋਜ਼ ਆ ਕੇ ਭਿਖਾਰੀਆਂ ਵਾਂਗ ਮੰਗਦੇ ਰਹੀਏ, ਮੰਗਦੇ ਰਹੀਏ, ਇੱਕ ਦਿਨ ਸਾਡੀ ਝੋਲੀ ਭਰ ਦੇਣੀ ਹੈ ਗੁਰੂ ਨੇ। ਹਰ ਦੇਵੋ ਦਾਨ ਦਇਆਲ ਹੋਏ ਵਿੱਚ ਪਾਥਰ ਕਿਰਮ ਜੰਤਾ, ਜਨ ਨਾਨਕ ਨਾਮ ਧਿਆਇਆ ਗੁਰਮੁਖ ਧਨਵੰਤਾ। ਹੁਣ ਧਨਵੰਤਾ ਦਾ ਭਾਵ ਹੁੰਦਾ ਕਿ ਅਮੀਰ ਬੰਦਾ ਜਿਹਦੇ ਕੋਲੇ ਬਹੁਤ ਪੈਸਾ ਹੁੰਦਾ। ਜਿਵੇਂ ਰਾਵਣ ਦੇ ਬਾਬਤ ਗੁਰੂ ਸਾਹਿਬ ਨੇ ਲਿਖਿਆ ਨਾ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ। ਧਨਵੰਤ ਦਾ ਭਾਵ ਕਿ ਬਹੁਤ ਅਮੀਰ ਹੈ। ਇੱਥੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਹੈ, ਜਨ ਨਾਨਕ ਨਾਮ ਧਿਆਇਆ ਗੁਰਮੁਖ ਧਨਵੰਤਾ। ਜਦੋਂ ਪਰਮਾਤਮਾ ਦਾ ਨਾਮ ਅਸੀਂ ਨੇ ਧਿਆ ਲਿਆ ਨਾ, ਪਰਮਾਤਮਾ ਦੇ ਨਾਮ ਦੇ ਵਿੱਚ ਸੁਰਤ ਜੁੜ ਗਈ ਜਦੋਂ, ਕਹਿੰਦੇ ਉਦੋਂ ਫਿਰ ਤੈਨੂੰ ਗੁਰਮੁਖ ਕਹਿਣ ਲੱਗ ਜਾਣਾ। ਗੁਰਮੁਖ ਸ਼ਬਦ ਜਿਹੜਾ ਕਹਿੰਦੇ ਇਹੀ ਐ ਸਮਝ ਲਿਓ ਕਿ ਧਨਵੰਤਾ ਬਹੁਤ ਅਮੀਰ ਹੈ। ਕਹਿੰਦੇ ਕਿ ਇਹਦੇ ਕੋਲੇ ਸਾਰੇ ਗੁਣ ਆ ਗਏ, ਜਿਹੜਾ ਗੁਰਮੁਖ ਬਣ ਗਿਆ। ਅਸੀਂ ਗੁਰੂ ਦੇ ਕੋਲ ਲੱਗ ਕੇ ਨਾ, ਜਿਵੇਂ ਸਿਆਣਿਆਂ ਨੇ ਕਿਹਾ, ਕਹਿੰਦੇ ਲੱਕੜ ਦੇ ਨਾਲ ਲੱਗ ਕੇ ਲੋਹਾ ਵੀ ਤਰ ਜਾਂਦਾ। ਅਸੀਂ ਚਾਹੇ ਜਿੰਨੇ ਮਰਜ਼ੀ ਪਾਪੀ ਆ, ਜਿੰਨੇ ਮਰਜ਼ੀ ਵਿਕਾਰੀ ਆ, ਕਹਿੰਦੇ ਇੱਕ ਵਾਰੀ ਗੁਰੂ ਦੇ ਕੋਲ ਆ ਕੇ ਤੇ ਵੇਖੋ, ਗੁਰੂ ਨੇ ਸਾਡੇ ਸਾਰੇ ਜਿਹੜੇ ਔਗਣ ਨੇ ਉਹ ਕੱਢ ਦੇਣੇ ਐ ਤੇ ਸਾਨੂੰ ਗੁਰੂ ਨੇ ਗੁਰਮੁਖ ਬਣਾ ਦੇਣਾ। ਹਰ ਦੇਵੋ ਦਾਨ ਦਇਆਲ ਹੋਏ ਵਿੱਚ ਪਾਥਰ ਕਿਰਮ ਜੰਤਾ, ਜਨ ਨਾਨਕ ਨਾਮ ਧਿਆਇਆ ਗੁਰਮੁਖ ਧਨਵੰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।